ਮੇਰੇ ਹਾਰਟ ਦੀ ਪ੍ਰੋਬਲਮ ਸੀ, ਮੇਰੇ ਆਰਟਰੀ ਬਲੌਕ ਸੀ ਤਿੰਨੇ, 90%।
ਅੱਛਾ, 90% ਸੀ। ਤੇ ਕੀ ਕਹਿੰਦੇ ਸੀ ਪ੍ਰਾਈਵੇਟ ਡਾਕਟਰ?
ਡਾਕਟਰਾਂ ਨੂੰ, ਕਈ ਡਾਕਟਰਾਂ ਨੂੰ ਮੈਂ ਦਿਖਾਇਆ, ਉਹ ਕਹਿੰਦੇ ਵੀ ਓਪਨ ਹਾਰਟ ਸਰਜਰੀ ਕਰਾਓ। ਤੇ ਉਹ ਸਰਜਰੀ ਕਰਾਉਣ ਦਾ ਮੈਂ ਮੂਡ ਨਹੀਂ ਬਣਾਇਆ, ਮੈਂ ਇੱਥੇ ਆ ਗਿਆ। ਤੇ ਡਾਕਟਰ ਸਾਹਿਬ ਨਾਲ ਮੈਂ ਗੱਲ ਕਰੀ ਇੱਥੇ, ਇਹ ਕਹਿੰਦੇ ਵੀ ਤੁਹਾਡਾ ਵੈਸੇ ਹੀ ਕਰ ਦਾਂਗੇ। ਤੇ ਫਿਲਹਾਲ ਮੇਰਾ ਬਿਲਕੁਲ ਓਕੇ ਹੈ, ਸਹੀ ਹੈ।
ਕਿੰਨੀ ਵਾਰ ਆ ਰਹੇ ਫਿਰ ਤੁਸੀਂ
ਮੈਂ ਤਕਰੀਬਨ 7-8 ਮਹੀਨੇ ਹੋ ਗਏ ਮੈਨੂੰ ਦਵਾਈ ਲੈਂਦਿਆਂ ਨੂੰ।
7-8 ਮਹੀਨਿਆਂ ਦੇ ਵਿੱਚ ਕਿੰਨਾ ਕਿੰਨਾ ਕੁ ਲੱਗਦਾ?
ਲਗਭਗ ਹੀ ਸਹੀ ਹੈ ਉਹ, ਬਾਕੀ ਐਲੋਪੈਥਿਕ ਦਵਾਈਆਂ ਬੰਦ ਹੀ ਹੋ ਗਈ।
ਅੱਛਾ, ਉਹ ਬੰਦ ਹੈ, ਅੰਗਰੇਜ਼ੀ ਦਵਾਈਆਂ ਸਾਰੀਆਂ ਬੰਦ?
ਸਾਰੀ ਸਾਰੀ ਬੰਦ ਹੈ।
ਤੇ ਦੁਬਾਰੇ ਟੈਸਟ ਵਗੈਰਾ ਕਰਵਾਏ ਨੇ ਫਿਰ?
ਨਹੀਂ, ਡਾਕਟਰ ਸਾਹਿਬ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਵੀ ਮਹੀਨਾ 2 ਮਹੀਨੇ ਹੋਰ ਦੇਖ ਲਓ ਤੁਸੀਂ, ਉਹ ਤੋਂ ਬਾਅਦ ਕਰਾਈਓ, ਤੁਹਾਨੂੰ ਬਿਲਕੁਲ ਸਾਡੀ ਵੀ ਬੰਦ ਕਰਾ ਦਾਂਗੇ, ਉਹ ਵੀ ਬੰਦ ਕਰ ਦਾਂਗੇ।
ਅੱਛਾ, ਮਤਲਬ ਇਹ ਵੀ ਬੰਦ ਕਰਨੀ ਹੈ?
ਇਹ ਵੀ ਬੰਦ ਕਰ ਦਾਂਗੇ ਬਿਲਕੁਲ, ਕੰਪਲੀਟ ਹੋਏ ਤੋਂ ਬਾਅਦ ਹੀ ਕਰਾਂਗੇ ਨਾ।
ਨਹੀਂ, ਇਹ ਨਾੜਾਂ ਕਿੰਨੀਆਂ ਬਲੌਕ ਸੀ?
90% ਦੀ ਤਿੰਨੇ ਆਰਟਰੀ।
ਤਿੰਨੇ, ਅੱਛਾ, ਫਿਰ ਤਾਂ ਡਾਕਟਰ ਦਾ ਫਿਰ ਅਖੀਰਲਾ ਹਥਿਆਰ ਤਾਂ ਉਹੀ ਹੁੰਦਾ ਨਾ।
ਹਾਂਜੀ ਹਾਂ, ਵੀ ਉਹ ਇਹ ਵੀ ਕਹਿੰਦੇ ਸੀ ਵੀ ਜਾਂ ਤਾਂ ਕਰਾਓ ਤੇ ਨਹੀਂ ਤਾਂ ਰੱਬ ਨੂੰ ਯਾਦ ਕਰੋ, ਵੀ ਇਹ ਖਤਰਨਾਕ ਬਹੁਤ ਹੈ ਤੇ ਤੁਹਾਨੂੰ ਪਹਿਲਾਂ ਅਟੈਕ ਪਿਆ, ਦੁਬਾਰਾ ਅਟੈਕ ਪੈ ਗਿਆ ਤੇ ਫਿਰ ਸਾਡੇ ਵੱਸ ਤੋਂ ਬਾਹਰ ਗੱਲ ਹੈ, ਸਰਜਰੀ ਕਰਾ ਲਓ, ਜਿੰਨਾ ਜਲਦੀ ਹੋ ਸਕਦਾ ਉਨਾ ਛੇਤੀ ਤੋਂ ਛੇਤੀ ਕਰਾਓ।
ਅੱਛਾ।
ਹਾਂ, ਤੇ ਬਸ ਪਤਾ ਨਹੀਂ ਕਿਉਂ ਕੋਈ ਜ਼ਿੰਦਗੀ ਬਾਕੀ ਸੀ ਜਾਂ ਕੋਈ ਰੱਬ ਕੋਈ ਚੀਰ ਫਾੜ ਤੋਂ ਬਚਣਾ ਸੀ, ਉਹ ਬਚਤ ਹੀ ਰਹਿ ਗਈ ਤੇ ਮੈਂ ਇੱਥੇ ਆ ਗਿਆ ਤੇ ਸਾਰੀ ਬਚਤ ਹੋ ਗਈ।
ਚੀਰ ਫਾੜ ਤੋਂ ਬਚਣਾ ਸੀ। ਹੁਣ ਸਿਹਤ ਕਿਸ ਤਰ੍ਹਾਂ ਦੀ ਲੱਗਦੀ ਹੈ?
ਸਿਹਤ ਬਿਲਕੁਲ ਓਕੇ ਹੈ। ਮੈਂ ਸਹੀ ਤਰੀਕੇ ਕੰਮ ਕਰਦਾ, ਕੋਈ ਆਮ ਚਾਹੇ ਖੇਤੀ ਦਾ ਕਰਨਾ ਹੈ, ਚਾਹੇ ਕਦੇ ਸਫ਼ਰ ਕਰਨਾ ਹੈ ਜਾਂ ਵਾਕਿੰਗ ਕਰਨੀ ਹੈ, ਕੋਈ।
ਖੇਤੀ 'ਚ ਕੀ ਕੀ ਕਰਦੇ ਹੋ?
ਖੇਤੀ 'ਚ ਥੋੜ੍ਹਾ ਬਹੁਤ ਹੀ ਕਰਦਾ ਮੈਂ ਵੈਸੇ, ਮੈਨੂੰ ਦਿੱਕਤ ਨਹੀਂ ਆਉਂਦੀ ਕੋਈ।
ਦਿੱਕਤ ਹੈ ਨਹੀਂ ਕੋਈ?
ਦਿੱਕਤ ਹੈ ਨਹੀਂ ਕੋਈ।
ਕੀ ਕਹੋਗੇ ਜਿਹੜੇ ਵੀਡੀਓ ਦੇਖ ਰਹੇ ਨੇ?
ਵੀਡੀਓ ਦੇਖ ਰਹੇ ਉਹਨਾਂ ਨੂੰ ਮੈਂ ਇਹੀ ਕਹਾਂਗਾ ਵੀ ਇਹ ਇਲਾਜ ਵਧੀਆ ਹੈ, ਆਓ, ਕੋਈ ਜ਼ਿਆਦਾ ਮਹਿੰਗਾ ਵੀ ਨਹੀਂ ਤੇ ਸਹੀ ਦਵਾਈ ਹੈ, ਇਹਦਾ ਕੋਈ
ਕਈ ਤਾਂ ਕਹਿੰਦੇ ਨੇ ਵਿੱਚ ਕਮੈਂਟਾਂ ਦੇ ਵਿੱਚ ਕਹਿੰਦੇ ਨੇ ਵੈਦ ਜੀ ਤਾਂ ਪੈਸੇ ਹੀ ਬਹੁਤ ਲੈਂਦੇ ਨੇ।
ਦੇਖੋ ਜੀ, ਘੱਟ ਪੈਸੇ ਲੈਣ ਵਾਲਾ ਕੌਣ ਹੈ, ਮੈਂ ਉੱਥੇ ਜਾਣਾ ਵੀ ਮੈਨੂੰ ਵੀ ਦੱਸ ਦਿਓ।
ਜੇ ਬਾਈਪਾਸ ਕਰਾਉਂਦੇ ਤੇ ਇਕੱਠੇ ਲੈ ਲੈਂਦੇ।
ਇਕੱਠੇ ਵੀ ਲੈ ਲੈਂਦੇ, ਉਹ ਤੋਂ ਬਾਅਦ ਇਹ ਕੀ ਗਰੰਟੀ ਸੀ ਵੀ ਮੈਂ ਸਹੀ ਹੋ ਜਾਂਦਾ 100%? ਜੇ ਮੈਂ ਹੁਣ ਸਹੀ ਹੋਇਆ ਵੀ ਇੰਨੀ ਕੋਈ ਗਰੰਟੀ ਲੈ ਰਿਹਾ ਤਾਂ ਮੈਂ ਉੱਥੇ ਕਰਾ ਲੈਂਦਾ। ਪਰ ਉਹ ਤਾਂ ਐਂ ਕਹਿੰਦੇ ਸੀ ਵੀ ਇਹ ਜੋ ਸਰਜਰੀ ਤੁਸੀਂ ਕਰਾਓਗੇ ਪਰ 100% ਸਕਸੈਸਫੁਲ ਇਹ ਵੀ ਹੈ ਨਹੀਂ।
ਗਰੰਟੀ ਕੋਈ ਨਹੀਂ?
ਗਰੰਟੀ ਕੋਈ ਨਹੀਂ ਗੀ।
ਸਾਰੀ ਉਮਰ ਦਵਾਈ ਖਾਣੀ?
ਸਾਰੀ ਉਮਰ ਦਵਾਈ ਖਾਣੀ ਪਊ। ਦਵਾਈ ਉਸੇ ਤਰ੍ਹਾਂ ਚੱਲੇ, ਸਰਜਰੀ ਕਰਵਾ ਲਿਓ, ਦਵਾਈ ਤੁਹਾਡੀ ਸਾਰੀ ਉਮਰ ਚੱਲੇਗੀ। ਤੇ ਮੈਂ ਕਿਹਾ ਕੋਈ ਨਹੀਂ, ਮੈਂ ਕਰੂੰ ਵਿਚਾਰ। ਤੇ ਉਸ ਵਿਚਾਰ ਕਰਦੇ ਕਰਦੇ ਹੀ ਮੇਰਾ ਮੂਡ ਇੱਧਰ ਹੋ ਗਿਆ ਜਾਂ ਕੋਈ ਟਾਈਮ ਸਹੀ ਹੋ ਗਿਆ, ਮੇਰੇ ਬਾਬਾ ਜੀ ਨਾਲ ਮੁਲਾਕਾਤ ਹੋ ਗਈ ਤੇ ਇਹਨਾਂ ਨੇ ਕਿਹਾ ਵੀ ਸਹੀ ਕਰ ਦਾਂਗੇ ਤੇ ਸਹੀ।
ਉਹ ਕਹਿੰਦੇ ਸਟੈਂਟ ਪਊਗਾ।
ਅੱਛਾ, ਨਹੀਂ ਜ਼ਿਆਦਾ ਤਾਂ ਛਾਤੀ ਦੇ ਵਿੱਚ ਦਰਦ ਹੁੰਦਾ ਕਿ ਹਾਰਟ ਦੀ ਦੱਸਿਆ ਸੀ?
ਹਾਰਟ ਦਾ।
ਟੈਸਟ ਵਗੈਰਾ ਕਰਾਏ ਸੀ?
ਕਰਾਏ ਸੀ।
ਅੱਛਾ, ਕੀ ਕਹਿੰਦੇ ਸੀ ਪ੍ਰਾਈਵੇਟ ਡਾਕਟਰ?
ਉਹ ਕਹਿੰਦੇ ਵੀ ਸਟੰਟ ਪਊਗਾ।
ਸਟੰਟ ਪਊਗਾ?
ਹਾਂ।
ਫਿਰ ਤੁਸੀਂ ਪਵਾ ਲਿਆ ਸਟੰਟ?
ਨਾ, ਪਵਾਇਆ ਨਹੀਂ। ਇਹਨਾਂ ਦਾ ਪਤਾ ਲੱਗ ਗਿਆ, ਫਿਰ ਉਰੇ ਆਉਣ ਲੱਗ ਗਏ।
ਅੱਛਾ ਅੱਛਾ, ਤੇ 14ਵੀਂ ਵਾਰ ਆ ਰਹੇ ਹੋ ਤੁਸੀਂ ਅੱਜ?
14ਵੀਂ।
14ਵੀਂ ਵਾਰ ਚ ਤੁਹਾਨੂੰ ਕਿੰਨਾ ਕੁ ਫਰਕ ਪਿਆ ਹੁਣ?
ਹੁਣ ਤੱਕ 80% ਫਰਕ ਹੈਗਾ।
80%? ਕਿੰਨਾ ਟਾਈਮ ਹੋਰ ਲੈਣੀ ਦਵਾਈ ਫਿਰ?
ਦੇਖੋ ਕਿੰਨਾ ਚਿਰ ਕਹਿੰਦੇ ਨੇ।
ਅੱਛਾ, ਤੇ ਟੈਸਟ ਵਗੈਰਾ ਦੁਬਾਰੇ ਕਰਾਏ ਨੇ?
ਨਾ, ਦੁਬਾਰੇ ਨਹੀਂ ਕਰਾਇਆ ਹਜੇ।
ਕੀ ਕਹਿੰਦੇ ਵੈਦ ਜੀ ਫਿਰ, ਕਦੋਂ ਕਰਾਉਣੇ ਟੈਸਟ?
ਵੈਦ ਜੀ ਕਹਿੰਦੇ ਜਦੋਂ ਤੇਰੇ ਚਿੱਤ ਹੋਊ ਉਦੋਂ ਕਰਾ ਲਈ, ਮੈਂ ਹਜੇ ਆਈ ਹਾਂ ਮੈਂ।
ਅੱਛਾ, ਹੁਣ ਕਿੰਨਾ ਕੁ ਮਤਲਬ ਤੁਸੀਂ ਪਹਿਲਾਂ ਕੀ ਪ੍ਰੋਬਲਮ ਆਉਂਦੀ ਸੀ, ਹੁਣ ਕੀ ਨਹੀਂ?
ਪ੍ਰੋਬਲਮ ਦਮ ਚੜ੍ਹਦਾ ਸੀ।
ਅੱਛਾ, ਤੁਰਦੇ ਨਹੀਂ?
ਤੁਰਦੇ ਨੇ। ਤੇ ਉਹ ਤਾਂ ਗਿਆ ਹਟ। ਹੁਣ ਸਵੇਰੇ ਸਵੇਰੇ ਜਦੋਂ ਠੰਡ ਹੁੰਦੀ ਹੈਗੀ, ਉਦੋਂ ਤਾਂ ਥੋੜ੍ਹੀ ਥੋੜ੍ਹੀ ਪ੍ਰੋਬਲਮ ਆਉਂਦੀ ਹੈ।
ਗਲ 'ਚ?
ਹਾਂ, ਉਹ ਕੋਈ ਪ੍ਰੋਬਲਮ ਨਹੀਂ।
ਤੇ ਰੋਟੀ ਪਾਣੀ ਹੋਰ?
ਰੋਟੀ ਪਾਣੀ ਠੀਕ ਖਾਂਦੇ ਹਾਂ।
ਅੱਛਾ, ਤੇ ਫਿਰ ਟੈਸਟ ਕਦੋਂ ਕਰਵਾਉਣੇ ਆ ਵੈਦ ਜੀ ਕਹਿੰਦੇ?
ਟੈਸਟ ਬਾਈ ਹਾਂ, ਕਰਵਾ ਲਾਂਗੇ, ਹੁਣ ਪੁੱਛ ਲਾਂਗੇ।
ਫਿਰ ਕਰਵਾ ਲਓ ਨਾ ਤੁਸੀਂ ਵੈਦ ਜੀ ਤੋਂ ਕਹਿੰਦੇ ਕਰਵਾ ਲਓ। 80% ਤੁਹਾਨੂੰ ਆਪਣੇ ਆਪ ਲੱਗਦਾ?
ਆਪਣੇ ਆਪ ਲੱਗਦਾ।
ਅੱਛਾ, ਕੰਮ ਧੰਦਾ ਵਧੀਆ ਕਰ ਲੈਂਦੇ ਹੋ?
ਹਾਂ।
ਕੀ ਕਰਦੇ ਹੋ ਫਿਰ ਕੰਮ ਧੰਦਾ?
ਆਹ ਖੇਤੀਬਾੜੀ।
ਖੇਤੀਬਾੜੀ ਕਰ ਲੈਂਦੇ ਹੋ?
ਹਾਂ।
ਨਹੀਂ, ਹਾਰਟ ਦੇ ਮਰੀਜ਼ ਹੋ ਤੁਸੀਂ, ਖੇਤੀਬਾੜੀ ਵੈਦ ਜੀ ਨੇ ਨਹੀਂ ਕਿਹਾ ਵੀ ਤੁਸੀਂ ਹਲੇ ਕੁਝ ਨਹੀਂ ਕਰਨਾ?
ਨਾ ਨਾ, ਪਹਿਲਾਂ ਤਾਂ ਕੁਛ ਨਹੀਂ ਕਰਦੇ ਤੇ ਪਹਿਲਾਂ ਦਮ ਚੜ੍ਹਦਾ ਸੀ, ਹੁਣ ਦਮ ਤੋਂ ਨਹੀਂ ਚੜ੍ਹਦਾ।
ਅੱਛਾ।
ਹਾਂ।
ਖੇਤੀਬਾੜੀ 'ਚ ਫਿਰ ਕੀ ਕੀ ਕਰਦੇ ਹੋ?
ਮਾੜਾ ਮੋਟਾ ਖੇਤ ਜਾਣਾ ਆਉਣਾ, ਕੋਈ ਮਾੜਾ ਮੋਟਾ ਨੱਕਾ ਬਦਲਣਾ, ਇਹ।
ਕਹੀ ਦਾ?
ਹਾਂ।
ਕਰ ਲੈਂਦੇ ਹੋ ਕਹੀ ਦਾ?
ਕਰ ਲੈਂਦੇ ਜੀ।
ਅੱਛਾ ਜੀ, ਕਮਾਲ ਦੀ ਗੱਲ ਹੈ ਜੀ।
ਹਾਂ।
ਫਿਰ ਤਾਂ ਅੱਛਾ, ਫਿਰ ਹੁਣ ਮਤਲਬ ਜਿਹੜੇ ਲੋਕ ਵੀਡੀਓ ਦੇਖ ਰਹੇ ਨੇ, ਤੁਹਾਨੂੰ ਵੇਖ ਰਹੇ ਨੇ, ਉਹ ਲੋਕ ਨਾ ਜ਼ਿਆਦਾਤਰ ਇਹ ਕਹਿੰਦੇ ਨੇ ਵੀ ਇਹ ਤਾਂ ਵੈਦ ਜੀ ਦੇ ਛੱਡੇ ਹੋਏ ਬੰਦੇ ਨੇ ਜਿਹੜੇ ਬੋਲਦੇ ਨੇ।
ਹਾਂ ਹਾਂ ਨਹੀਂ ਨਹੀਂ, ਇਹ ਨਹੀਂ ਗੱਲ ਹੈਗੀ। ਵੀ ਜਾਣੇ ਠੀਕ ਹੁੰਦਾ ਬੰਦਾ।
ਅੱਛਾ।
ਹਾਂ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਵੈਦ ਦਾ ਕੋਈ ਛੱਡਿਆ ਨਹੀਂ ਹੋਇਆ। ਆਪ ਤੋਂ ਪਤਾ ਲੱਗਦਾ ਜਦੋਂ ਦਵਾਈ ਲੈਂਦੇ ਆਪਾਂ ਵੀ ਠੀਕ ਹੈ। ਪਹਿਲਾਂ ਐਡੀ ਪ੍ਰੋਬਲਮ ਸੀ, ਮਤਲਬ 10 ਕਰਮਾ ਬੰਦਾ ਚੱਲ ਨਹੀਂ ਸਕਦਾ ਸੀ। ਦਮ ਚੜ੍ਹਦਾ ਸੀ ਤੇ ਉਹਨਾਂ ਡਾਕਟਰਾਂ ਲਵੇ ਗਏ ਜਦੋਂ, ਉਹ ਕਹਿੰਦੇ ਸਟੰਟ ਪੈਣਗੇ ਹੀ ਪੈਣਗੇ।
ਹੋਰ ਕੋਈ ਹੱਲ ਨਹੀਂ?
ਨਾ, ਕੋਈ ਹੱਲ ਨਹੀਂ। ਤੇ ਸਟੰਟ ਪਾਉਣ ਦੀ ਬਜਾਏ ਅਸੀਂ ਜਦੋਂ ਉਰੇ ਆ ਗਏ, ਉਰੇ 2 ਹਫ਼ਤਿਆਂ 'ਚ ਮੈਨੂੰ ਪਤਾ ਲੱਗਿਆ ਸੀ ਵੀ ਠੀਕ ਹੈ।
ਅੱਛਾ, 2 ਹਫ਼ਤਿਆਂ ਦੇ ਵਿੱਚ ਮਹਿਸੂਸ ਹੋਣ ਲੱਗੇ ਸੀ ਵੀ ਠੀਕ ਹੈ।
ਹਾਂ। ਤੇ ਹੁਣ ਜਮਾਂ ਠੀਕ ਆ।
ਅੱਛਾ, ਕੀ ਕਹੋਗੇ ਜਿਹੜੇ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ?
ਵੀ ਭਾਈ ਡਾਕਟਰਾਂ ਤੋਂ ਬਚੋ, ਜੇ ਆਪਣਾ ਹੱਲ ਇਸ ਤਰ੍ਹਾਂ ਹੋ ਜੇ ਬਾਹਲਾ ਵਧੀਆ।
ਅੱਛਾ, ਹੁਣ ਟੈਸਟ ਕਦੋਂ ਕਰਵਾਏ ਸੀ ਫਿਰ?
ਨਹੀਂ, ਅੱਜ ਹੀ ਕਰਵਾ ਕੇ ਆਇਆ ਇੱਕੋ।
ਇੱਕੋ ਕਰਵਾ ਕੇ, ਇੱਕੋ ਚ ਕੀ ਆਇਆ?
ਹੈਂ, ਉਹ 'ਚ ਠੀਕ ਆਈ, ਉਹ ਤਾਂ 50-55% ਸੀ ਪੰਪਿੰਗ ਵੀ।
ਅੱਛਾ, ਪਹਿਲਾਂ ਕਿੰਨੇ ਪਰਸੈਂਟ ਸੀ?
ਪਹਿਲਾਂ 35% ਸੀ।
ਹੁਣ ਕਿੰਨਾ ਹੈ?
55%।
35 ਤੋਂ ਜੀ 55% ਆ ਗਈ, ਫਿਰ ਤਾਂ ਠੀਕ ਹੈ ਜੀ ਫਿਰ।
ਹਾਂ, ਹੈ ਤਾਂ ਠੀਕ।
ਫਿਰ ਤੁਸੀਂ ਵੈਦ ਸਾਹਿਬ ਨੂੰ ਦੱਸਿਆ ਜੀ ਵੀ ਦਰਦ ਹੁੰਦਾ, ਕਿਸੇ ਹੋਰ ਚੀਜ਼ ਦਾ ਮਸਲ ਪੇਨ ਵੀ ਹੋ ਸਕਦੇ ਨੇ।
ਮੈਂ ਦੱਸਿਆ, ਹਾਂ। ਹੈਂ ਜੀ, ਉਹ ਕਹਿੰਦੇ ਹੌਲੀ ਹੌਲੀ ਠੀਕ ਹੋ ਜਾਊਗਾ।
ਅੱਛਾ।
ਹਾਂ ਬਸ।
ਅੱਛਾ, ਇੱਕੋ 'ਚ ਠੀਕ ਆਏ ਹੋ?
ਨਹੀਂ, ਇੱਕੋ ਠੀਕ ਆ ਜੀ।
ਤੂੰ ਤੋਰਾ ਫਿਰ ਵਧੀਆ ਕਰ ਲੈਂਦੇ ਹੋ?
ਹਾਂ, ਉਹ ਮਤਲਬ ਨਾ ਜਦੋਂ ਚੱਲਦੇ ਉਦੋਂ ਦਰਦ ਹੁੰਦਾ ਬਸ।
ਹੈ ਜੀ?
ਜਦੋਂ ਚੱਲਦੇ ਉਦੋਂ ਦਰਦ ਹੁੰਦਾ।
ਉਦੋਂ ਦਰਦ ਹੁੰਦਾ ਹੈ। ਅੱਛਾ, ਉਹ ਰੋਟੀ ਰਾਟੀ ਖਾਣ ਪੀਣ ਚ ਹੋਰ?
ਹੋਰ ਕੋਈ ਗੱਲ ਨਹੀਂ। ਹਾਂ।
ਹੋਰ ਕੋਈ ਦਿੱਕਤ ਨਹੀਂ?
ਨਾ, ਹੋਰ ਕੋਈ ਦਿੱਕਤ ਨਹੀਂ।
ਅੱਛਾ, ਇਕੱਲਾ ਦਰਦ ਹੁੰਦਾ ਹੈ?
ਨਹੀਂ, ਹਾਂ, ਦਰਦ ਹੁੰਦਾ।
ਫਿਰ ਟੈਸਟ ਨਾਰਮਲ ਆ ਗਏ, ਦਰਦ ਕਿਉਂ ਨਹੀਂ ਹਟਦਾ?
ਹੈਂ?
ਦਰਦ ਕਿਉਂ ਨਹੀਂ ਹਟਦਾ ਫਿਰ?
ਇਹ ਹਜੇ ਬਲੌਕੇਜ ਨਹੀਂ ਪੂਰੀ ਮਤਲਬ ਖੁੱਲੀ, ਜਿਹਦੇ ਕਰਕੇ।
ਬਾਈਪਾਸ ਸੀਗੀ ਫਿਰ?
ਬਾਈਪਾਸ ਸਰਜਰੀ ਹੋਣੀ ਸੀ ਨਾ।
ਅੱਛਾ, ਫਿਰ ਤਾਂ ਜ਼ਿਆਦਾ ਪ੍ਰੋਬਲਮ ਸੀ ਫਿਰ ਤਾਂ।
ਜ਼ਿਆਦਾ, ਹਾਂ, 90% ਸੀ ਬਲੌਕ।
ਅੱਛਾ, 90% ਸੀ।
ਹਾਂ।
ਫਿਰ ਤਾਂ ਵੈਦ ਸਾਹਿਬ ਜੀ ਨੇ ਹੋਰ ਫਿਰ ਕਿੰਨਾ ਟਾਈਮ ਕਿਹਾ ਫਿਰ?
ਹੈਂ, ਦੇਖੋ ਹੁਣ ਕਹਿੰਦੇ ਮਹੀਨਾ 2 ਮਹੀਨੇ ਹੋਰ ਲਓ ਕਹਿੰਦੇ।
ਅੱਛਾ, ਜ਼ਿਆਦਾ ਪ੍ਰੋਬਲਮ ਸੀ ਫਿਰ ਤਾਂ।
ਹਾਂ ਹਾਂ।
ਕਿੰਨੀਆਂ ਨਾੜਾਂ ਬਲੌਕ ਸੀਗੀਆਂ?
ਤਿੰਨ ਜੀ।
ਤਿੰਨੇ ਨਾੜਾਂ ਬਲੌਕ ਸੀ। ਤੇ ਕੀ ਕਹਿੰਦੇ ਸੀ ਫਿਰ ਵੈਦ ਜੀ ਨੇ ਕੀ ਕਿਹਾ ਫਿਰ?
ਵੈਦ ਜੀ ਦਵਾਈ ਦੇ ਰਹੇ ਜੀ, ਹੁਣ ਤੀਜੀ ਕੁ ਵਾਰ ਲੈਣਾ ਹੈ, ਕਹਿੰਦੇ ਫਰਕ ਹੈ।
ਅੱਛਾ, ਤੀਜੀ ਵਾਰ ਆਏ ਤੁਸੀਂ?
ਹਾਂ, ਫਰਕ ਹੈ।
ਮਤਲਬ ਅੱਜ ਤੀਜਾ ਕਾੜ੍ਹਾ ਲੈਣਾ ਹੋਊਗਾ?
ਹਾਂ ਜੀ, ਹਾਂ।
ਅੱਛਾ, ਕਿੰਨਾ ਕੁ ਮਹਿਸੂਸ ਕਰ ਰਹੇ ਹੋ ਮਾਤਾ ਜੀ?
ਵਧੀਆ ਹੈਗਾ ਜੀ, ਪਹਿਲਾਂ ਨਾਲੋਂ ਤਾਂ ਫਰਕ ਹੈਗਾ।
ਅੱਛਾ, ਹੁਣ ਕਿਸ ਤਰ੍ਹਾਂ, ਕਿਹੜੀ ਤਕਲੀਫ ਕੱਢੀ ਹੈ ਤੁਹਾਨੂੰ?
ਇਹ ਤਾਂ ਬਸ ਊਂ ਹੈ ਜੀ, ਘੱਟ ਹੈਗੀ ਤਕਲੀਫ, ਪਹਿਲਾਂ ਨਾਲੋਂ ਤਾਂ ਫਰਕ ਹੈਗਾ।
ਅੱਛਾ, ਫਰਕ ਹੈ ਦੂਜੀ ਵਾਰ ਆਉਣ ਨਾਲ?
ਹਾਂ, ਤੀਜੀ ਵਾਰ।
ਅੱਛਾ, ਅੱਜ ਤੀਜੀ ਵਾਰ ਆ ਰਹੇ ਹੋ?
ਹਾਂ, ਤੀਜੀ ਵਾਰ ਆ ਰਹੀ।
ਪਹਿਲਾਂ ਕਿਵੇਂ ਕੰਮ ਕੁਮ ਕਰ ਲੈਂਦੇ ਸੀ ਕਿ ਨਹੀਂ?
ਪਹਿਲਾਂ ਤਾਂ ਥੋੜੀ ਦੂਰ ਵੀ ਨਹੀਂ ਜਾਂਦੀ ਸੀ।
ਤੁਰਿਆ ਨਹੀਂ ਸੀ ਜਾਂਦਾ?
ਨਾ।
ਹੁਣ?
ਹੁਣ ਵਧੀਆ ਤੁਰਨ ਫਿਰਨ ਲੱਗ ਗਈ ਬਹੁਤ ਦੂਰ ਤੱਕ।
ਅੱਛਾ, ਸਾਹ ਸੂਹ ਚੜ੍ਹਨੋਂ ਹਟ ਗਏ ਕੋਈ?
ਫਰਕ ਹੈ, ਬਹੁਤ ਫਰਕ ਹੈ ਅੱਗੇ ਨਾਲੋਂ।
ਧੌਲੇ ਤੋਂ।
ਤੇ ਕੀ ਪ੍ਰੋਬਲਮ ਕੀ ਸੀ ਜੀ?
ਪ੍ਰੋਬਲਮ ਮੈਨੂੰ ਹਾਰਟ ਦੀ ਪ੍ਰੋਬਲਮ ਸੀ।
ਅੱਛਾ, ਤੇ ਇੱਥੇ ਹੁਣ ਕਿੰਨੀ ਵਾਰ ਆ ਰਹੇ ਤੁਸੀਂ?
ਸੱਤਵੀਂ ਵਾਰ ਆ ਰਿਹਾ ਜੀ।
ਸੱਤਵੀਂ ਵਾਰ ਚ ਕੋਈ ਫਰਕ ਲੱਗਦਾ?
ਹਾਂ, ਠੀਕ ਆ।
ਕਿੰਨੇ ਪਰਸੈਂਟ ਜੀ?
ਬਹੁਤ ਫਰਕ ਹੈ।
ਤੇ ਟੈਸਟ ਵਗੈਰਾ ਕਰਾਏ ਸੀ, ਕੀ ਆਇਆ ਸੀ?
ਪਹਿਲਾਂ ਦਇਆਨੰਦ ਚੋਂ ਚੱਲਦੀ ਸੀ ਦਵਾਈ ਜੀ, ਲੁਧਿਆਣੇ। ਉੱਥੋਂ ਸਰਜਰੀ ਹੋਈ ਵੀ ਹੈ।
ਅੱਛਾ, ਬਾਈਪਾਸ ਸਰਜਰੀ ਹੋਈ।
ਹਾਂਜੀ, ਤਿੰਨ ਨਾੜਾਂ ਬਲੌਕ ਆ ਗਈਆਂ ਸੀ। ਉੱਥੋਂ ਦਵਾਈ ਚੱਲਦੀ ਸੀ।
ਨਹੀਂ, ਸਰਜਰੀ ਤੋਂ ਬਾਅਦ ਵੀ ਫਿਰ ਤੁਸੀਂ?
ਫਿਰ ਵੀ ਤਕਲੀਫ ਰਹੀ।
ਤਕਲੀਫ ਆਉਂਦੀ ਸੀਗੀ। ਹੁਣ ਕੋਈ ਤਕਲੀਫ ਆ?
ਨਹੀਂ, ਹੁਣ ਠੀਕ।
ਹੁਣ ਬਿਲਕੁਲ ਠੀਕ ਹੋ? ਹਾਂਜੀ ਬਜ਼ੁਰਗ, ਕਿੱਥੋਂ ਆਏ ਜੀ?
ਅਸੀਂ ਜਲਾਲ ਤੋਂ ਆਏ ਭਾਈ ਬੜੇ ਭਗਤ ਕੋਲੋਂ ਜੀ।
ਅੱਛਾ, ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਮੇਰੇ ਪੇਸਮੇਕਰ ਪੈਂਦਾ ਸੀਗਾ ਜੀ। ਚੰਡੀਗੜ੍ਹ ਵੀ ਡਾਕਟਰਾਂ ਨੂੰ ਦਿਖਾ ਕੇ ਆਇਆ ਸੀ ਜੀ ਮੈਂ ਤੇ ਲੁਧਿਆਣੇ ਵੀ ਜੀ। ਉਹ ਕਹਿੰਦੇ ਪੇਸਮੇਕਰ ਪਊਗਾ ਤੇਰੇ। ਤੇ ਹੁਣ ਮੈਂ ਵੈਦ ਸਾਹਿਬ ਕੋਲੇ ਮੰਨ ਕੇ ਪੰਜਵੀਂ ਵਾਰ ਆਇਆ ਹੁਣ। ਹੁਣ ਮੈਨੂੰ ਫਰਕ ਹੈ ਜੀ।
ਕਿੰਨਾ ਕੁ ਫਰਕ ਹੈ?
ਮੇਰੇ ਖਿਆਲ 30 ਪੈਸੇ ਨੂੰ ਫਰਕ ਹੈਗਾ ਜੀ।
ਅੱਛਾ, ਮਤਲਬ ਪੰਜਵੀਂ ਵਾਰ, ਅੱਜ ਪੰਜਵਾਂ ਕਾੜਾ ਲੈਣਾ?
ਪੰਜਵਾਂ ਕਾੜਾ, ਹਾਂਜੀ ਹਾਂਜੀ, ਪੰਜਵਾਂ ਕਾੜਾ।
ਅੱਛਾ, ਚਾਰ ਵਾਰੀ ਕਾੜੇ ਲਏ ਨੇ ਅੱਜ?
ਹਾਂਜੀ, ਇਹ ਤੋਂ ਪਹਿਲਾਂ, ਹਾਂਜੀ ਹਾਂਜੀ, ਚਾਰ ਕਾੜੇ ਲਿੱਤੇ ਜੀ, ਹੁਣ ਪੰਜਵਾਂ ਕਾੜਾ ਅੱਜ ਪੀਣਾ ਜੀ।
ਅੱਛਾ, ਵੀਡੀਓ ਵੇਖਣ ਵਾਲੇ ਨਾ ਵਿੱਚ ਲਿਖ ਦਿੰਦੇ ਨੇ, ਉਹ ਕਹਿੰਦੇ ਨੇ ਇਹ ਆਪਦੇ ਵੈਦ ਦੇ ਬੰਦੇ ਨੇ ਜਿਹੜੇ
ਨਹੀਂ ਜੀ, ਆਪਾਂ ਨੰਬਰ ਲੈ ਲੈਣਾ, ਆਪਾਂ ਨੂੰ ਕੀ ਚੱਕਰ ਹੈ ਜੀ।
ਤੁਸੀਂ ਬੋਲ ਹੀ ਦਿਓ ਫਿਰ ਨੰਬਰ।
99151 ਜੀ, 67158 ਜੀ।
ਬਿਲਕੁਲ ਜੀ ਦੋਸਤੋ, ਜਿਹੜੇ ਵੀਡੀਓ ਵੇਖ ਰਹੇ ਨੇ ਤੇ ਬਜ਼ੁਰਗਾਂ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਕੀ ਕਹੋਗੇ ਜਿਹੜੇ ਵੀਡੀਓ ਦੇਖਦੇ ਨੇ ਜੀ?
ਮੈਂ ਤਾਂ ਕਹਿੰਦਾ ਜੀ ਇੱਥੇ ਦਵਾਈ ਲਓ ਜੀ, ਡਾਕਟਰਾਂ ਤੋਂ ਕਾਹਨੂੰ ਪੱਟੇ ਜਾਣੇ ਜੀ। ਇੱਥੇ ਵਧੀਆ ਦਵਾਈ ਹੈ ਜੀ, ਵਧੀਆ ਤਾਂ ਡਾਕਟਰ ਹੈ ਜੀ।
ਇਹ ਤਾਂ ਵਿੱਚ ਵਿੱਚ ਲਿਖ ਦਿੰਦੇ ਆ ਕਿ ਵੈਦ ਤਾਂ ਬਾਹਲੇ ਪੈਸੇ ਲੈਂਦਾ ਹੈ।
ਨਹੀਂ, ਪੈਸੇ ਤਾਂ ਜੀ ਫਿਰ ਹੁਣ ਐਂ ਗੱਲ ਹੈ, ਜੇ ਪੈਸੇ ਤਾਂ ਹੁਣ ਉੱਥੇ 5 ਲੱਖ ਰੁਪਏ ਮੇਰਾ ਲੱਗ ਜਾਂਦਾ।
ਉਹ ਇਕੱਠਾ ਲੱਗਦਾ ਸੀ।
ਜੇ ਇੱਥੇ ਮੰਨ ਕੇ ਜਾ ਮੇਰਾ 1.5 ਲੱਖ ਵੀ ਲੱਗ ਜੂ, ਲੱਖ ਵੀ ਲੱਗ ਜੂ, ਤੇ ਫਿਰ ਵੀ ਮੈਨੂੰ ਫਰਕ ਫਰਕ ਤਾਂ ਹੈ ਨਾ।
ਪਰ ਇਕੱਠੇ ਨਹੀਂ ਨਾ ਲੱਗਦੇ। ਹਾਂ, ਉੱਥੇ ਇਕੱਠੇ ਲੱਗ ਜਾਂਦੇ।
ਉੱਥੇ ਇਕੱਠੇ ਲੱਗ ਜਾਂਦੇ ਜੀ। ਬਾਕੀ ਉਹਦੀ ਇਹ ਦੋ ਨੰਬਰ ਕੀ ਚੀਜ਼ ਹੈ ਜੀ, ਇੱਕ ਨੰਬਰ ਹੈ, ਉਹ ਆਪਣਾ ਸਰੀਰ ਤਾਂ ਉਹੀ ਰਹੂ ਨਾ। ਕਿੱਥੇ ਆਪਾਂ ਮੰਨ ਕੇ ਜੇ ਫਿਰ ਆਪਾਂ ਉਹ ਪਾਉਂਦੇ ਆ, ਪੇਸਮੇਕਰ ਪਾਉਂਦੇ ਆ, ਕਰੰਟ ਨੂੰ ਆਪਾਂ ਨਹੀਂ ਹੱਥ ਲਾ ਦੇ, ਕੋਈ ਹੋਰ ਚੀਜ਼ ਨੂੰ ਹੱਥ ਨਹੀਂ ਲਾ ਸਕਦੇ।
ਸਾਰੀ ਉਮਰ ਲਈ ਫਿਰ ਵੀ ਮਰੀਜ਼ ਹੈ।
ਕਿੱਥੇ ਆਪਾਂ ਹੁਣ ਮੰਨ ਕੇ ਚੱਲ ਵੀ ਹੁਣ ਜੇ ਪੇਸਮੇਕਰ ਨਾ ਪਾਵਾਂਗੇ, ਇੱਥੇ ਕਿਹੜੇ ਨਾਲ ਸਰ ਜੂਗਾ ਤੇ ਆਪਣਾ ਸਾਰਾ ਕੁਝ ਸੈੱਟ ਹੁੰਦਾ ਜੀ, ਉਹੀ ਜਿਹਾ ਸਰੀਰ ਹੀ ਬਣਦਾ ਜੀ।
ਅੱਛਾ, ਕਿਵੇਂ ਮਹਿਸੂਸ ਕਰਦੇ ਹੁਣ ਆਪਣੇ ਆਪ ਨੂੰ?
ਮੈਨੂੰ ਤਾਂ ਠੀਕ ਲੱਗਦਾ ਜੀ, ਵਧੀਆ ਹੈ।
ਤੋਰਾ ਫੇਰਾ ਕੀ ਹੋਰ?
ਤੋਰਾ ਫੇਰਾ ਮੈਨੂੰ ਬਹੁਤ ਫਰਕ ਹੈ ਜੀ, ਮੈਂ ਤਾਂ ਹੁਣ ਪੱਠੇ ਪੁੱਠੇ ਪਾ ਲੈਣਾ ਜੀ, ਅੱਗੇ ਮੈਂ ਤਾਂ ਉੱਠੇ ਨਹੀਂ ਸੀ ਜਾਂਦਾ ਜੀ। ਹਾਂਜੀ ਹਾਂਜੀ, ਮੈਂ ਤਾਂ ਹੁਣ ਪੱਠੇ ਪੁੱਠੇ ਪਾ ਲਈਦੇ ਜੀ, ਤਿੰਨ ਚਾਰ ਮੈਸਾਂ ਰੱਖੀਆਂ ਜੀ, ਪੱਠੇ ਪੁੱਠੇ ਪਾ ਲਈਦੇ ਜੀ।
ਅੱਛਾ, ਤੁਸੀਂ ਸਾਂਭਦੇ ਫਿਰ?
ਹਾਂ, ਸਾਂਭ ਲਈਦੀ। ਹੁਣ ਤੜਕੇ ਨਵ੍ਹਾ ਕੇ ਆਏ ਜੀ, ਤੜਕੇ ਉੱਠ ਕੇ ਪੱਠੇ ਪਾਈ ਦੇ, ਕੋਈ ਚੱਕਰ ਨਹੀਂ ਜੀ।
ਪਹਿਲਾਂ?
ਪਹਿਲਾਂ ਤਾਂ ਉੱਠੇ ਨਹੀਂ ਜਾਂਦਾ ਜੀ, ਸਾਰੀ ਦਿਹਾੜੀ ਪਿਆ ਰਹਿੰਦਾ, ਸਾਰੀ ਰਾਤ ਪਿਆ ਰਹਿੰਦਾ ਜੀ। ਵੱਧ ਤੋਂ ਵੱਧ 24 ਘੰਟੇ ਦੇ ਵਿੱਚੋਂ ਬਸ 5 ਘੰਟੇ ਮਸਾਂ ਮੰਨ ਕੇ ਜਾਗ ਆਉਂਦੀ ਨਹੀਂ, ਪਹਿਲਾਂ ਨੀਂਦ ਹੀ ਆਈ ਜਾਂਦੀ ਸਰ ਉੱਥੇ। ਹੁਣ ਵਧੀਆ ਰਾਤ ਨੂੰ ਵੀ ਨੀਂਦ ਇੱਕ ਦੋ ਵਾਰਾਂ ਜਾਗ ਆਉਂਦੀ ਜੀ, ਤੇ ਕੋਈ ਚੱਕਰ ਨਹੀਂ, ਵਧੀਆ ਜੀ ਹੁਣ।
ਤੁਸੀਂ ਦੱਸਿਆ ਸੀ, ਇੱਕ ਵੀਡੀਓ ਮੈਂ ਤੁਹਾਡੀ ਸੁਣੀ ਸੀਗੀ ਜਿਸ ਵਿੱਚ ਦੱਸਿਆ ਸੀਗਾ ਵੀ 70 ਰੁਪਏ ਕਿਲੋ ਵਾਲਾ ਦੁੱਧ ਤੇ ਇੱਕ ਐਡੀ ਵੱਡੀ ਟਿੱਕੀ 70 ਰੁਪਏ ਦੀ ਘਿਓ ਦੀ ਦੇ ਦੇਣੀ।
ਘਿਓ ਦੀ ਟਿੱਕੀ ਨਹੀਂ, ਉਹ ਮੱਖਣ ਦੀ ਟਿੱਕੀ।
ਮੱਖਣ ਦੀ ਕਹਿ ਕੇ ਦਿੰਦੇ ਨੇ ਜੀ। ਉਹ ਲੋਕ ਬੜੇ ਚਾਵਾਂ ਨਾਲ ਖਾਂਦੇ ਨੇ। ਹਾਲਾਂਕਿ ਤੁਸੀਂ ਦੱਸ ਵੀ ਦਿੱਤਾ ਵੀ ਇਹ ਬਿਮਾਰੀ ਦਾ ਘਰ ਹੈ ਜੀ, ਫੇਰ ਵੀ ਲੋਕ ਕਹਿੰਦੇ ਪਹਾੜੀ ਚੜ੍ਹਾ ਕੇ ਹਟਾਂਗੇ, ਵੀ ਸਾਡੀ ਬਿਮਾਰੀ ਹੈ ਜਿਹੜੀ ਪਹਾੜ ਚੜ੍ਹਾ ਕੇ ਹਟਾਂਗੇ। ਕਿਉਂ ਨਹੀਂ ਹਟਦੇ ਜੀ?
ਹੁਣ ਤੁਸੀਂ ਇੱਥੇ ਨਾ ਜਿੰਨੀਆਂ ਮਾਨਸਾ ਦੇ ਵਿੱਚ ਬਰਗਰ ਪੀਜ਼ੇ ਦੀਆਂ ਮੇਰੇ ਖਿਆਲ 50-60 ਦੁਕਾਨਾਂ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਜੀ।
50-60 ਦੁਕਾਨਾਂ ਹੋਣਗੀਆਂ ਨਾ।
ਹਾਂਜੀ, ਹਾਂਜੀ।
ਉਹਨਾਂ ਦੇ ਦੇਖਿਓ ਤੁਸੀਂ, ਬਰਫ਼ ਚ ਲਾ ਕੇ ਉਹਨਾਂ ਨੇ 20-20, 25-25 ਟਿੱਕੀਆਂ ਰੱਖੀਆਂ ਹੁੰਦੀਆਂ ਨੇ।
ਰੱਖੀਆਂ ਹੁੰਦੀਆਂ ਨੇ। ਉਹ ਤਾਂ ਖੁਰਦੀਆਂ ਨਹੀਂ, ਊਂ ਵੀ ਜੇ ਬਾਹਰ ਰੱਖ ਲਈਏ ਜੀ।
ਬਾਹਰ ਰੱਖਦੇ ਤਾਂ ਵੀ ਨਹੀਂ ਜਲਦੀ ਖੁਰਦੇ।
ਹਾਂਜੀ, ਹਾਂਜੀ।
ਠੀਕ ਹੈ, ਉਹ ਤੁਸੀਂ ਦੇਖੋ ਜਿੰਨਾ ਕਹੀ ਜਾਣਗੇ ਓਨਾ ਹੀ ਪਾਈ ਜਾਣਗੇ। ਸੋ ਮੀਂਹ ਵਾਂਗੂ ਕੱਟੀ ਜਾਂਦੇ ਆ ਉਹ।
ਬਿਲਕੁਲ ਜੀ।
ਜਦੋਂ ਬਰਗਰ ਤਲਦੇ ਆ।
ਹਾਂਜੀ।
ਉਹ ਔਸਤਨ ਉਹਦੀ ਮੇਰਾ ਖਿਆਲ 12 ਤੋਂ 17 ਕੁ ਰੁਪਏ ਦੀ ਆ ਉਹ।
ਹਾਂਜੀ, ਅੱਛਾ ਜੀ।
ਪਾਈਆ, 125, 150 ਗ੍ਰਾਮ ਦੀ ਟਿੱਕੀ ਆ ਉਹ। ਤੁਸੀਂ ਦੇਖੋ ਵੀ ਜੇ 70 ਰੁਪਏ ਕਿਲੋ ਪੰਜਾਬ 'ਚ ਸ਼ੁੱਧ ਦੁੱਧ ਨਹੀਂ ਮਿਲਦਾ।
ਨਹੀਂ ਮਿਲਦਾ ਜੀ।
ਤੇ 15 ਰੁਪਏ, 12 ਰੁਪਏ ਦਾ 100 ਗ੍ਰਾਮ ਮੱਖਣ ਕਿੱਥੋਂ ਆ ਗਿਆ? ਫਿਰ ਪੈਕਿੰਗ ਵੀ ਹੋਈ ਆ, ਡੱਬੀ ਵੀ ਲੱਗੀ ਆ, ਉਹਦੇ ਵਿੱਚ 2-2.5 ਰੁਪਏ ਦੀ ਤਾਂ ਉਹਦੇ ਪੈਕਿੰਗ ਦਾ ਹੀ ਸਮਾਨ ਲੱਗਿਆ ਹੋਇਆ। ਫਿਰ ਦੁਕਾਨਦਾਰ ਵੀ ਉਹਦੇ ਵਿੱਚੋਂ 2-3 ਰੁਪਏ, 4 ਰੁਪਏ ਬਚਾ ਰਿਹਾ, ਅੱਗੋਂ ਕੰਪਨੀ ਵਾਲਾ ਵੀ 3-4 ਰੁਪਏ ਬਚਾ ਰਿਹਾ, ਤਾਂ 5 ਰੁਪਏ 'ਚ ਕਿਹੜਾ ਮੱਖਣ ਤਿਆਰ ਹੋ ਗਿਆ? ਉਹ ਲੋਕਾਂ ਦੀ ਸਮਝ ਤੋਂ, ਸਾਡੀ ਸਮਝ ਤੋਂ ਬਾਹਰ ਹੋ ਗਿਆ।
ਬਿਲਕੁਲ ਜੀ। ਵੈਦ ਜੀ, ਇੱਕ ਨਾ ਮਰੀਜ਼ ਵੇਖਿਆ ਜੀ ਮੈਂ, ਬਜ਼ੁਰਗ ਬੈਠੇ ਨੇ ਉੱਥੇ, ਪਰਾਂ ਬੈਠੇ ਨੇ ਜੀ, ਮੈਂ ਉਹਨਾਂ ਦੇ ਟੈਸਟ ਵੇਖ ਕੇ ਆਇਆ। ਵੈਸੇ ਤਾਂ ਪ੍ਰਾਈਵੇਟ ਡਾਕਟਰ ਤਾਂ ਇਹ ਕਹਿੰਦੇ ਜਦੋਂ ਸਟੰਟ ਪੈ ਜਾਣ ਨੇ, ਉਸ ਤੋਂ ਬਾਅਦ ਸਾਰੀ ਉਮਰ ਤਾਂ ਦਵਾਈ ਖਾਣੀ ਪੈਂਦੀ ਜੀ, ਨਾਰਮਲ ਟੈਸਟ ਨਹੀਂ ਹੁੰਦੇ ਜੀ। ਅੱਜ ਮੈਂ ਉਹ ਬਜ਼ੁਰਗ, ਜੇ ਬੁਲਾ ਸਕੋ ਜੀ ਉਹਨਾਂ ਨੂੰ, ਉੱਥੇ ਉਹ ਬੈਠੇ ਨੇ।
ਅੱਛਾ, ਉਹ ਬੀਬੀ ਦੀ ਵੀ ਦਵਾਈ ਬਿਲਕੁਲ ਬੰਦ ਆ।
ਅੱਛਾ ਜੀ, ਉਹਨਾਂ ਨੂੰ ਬੁਲਾ ਲਓ ਜੀ ਮਾੜਾ ਜੀ।
ਬੀਬੀ ਉਰੇ ਇੱਕ ਮਿੰਟ।
ਹਾਂਜੀ, ਹਾਂਜੀ।
ਇਹਦੀ ਦਵਾਈ ਬਿਲਕੁਲ
ਕੀ ਕਾਰਨ ਕੀ ਮੰਨਦੇ ਹੋ ਜੀ, ਜਮਾ ਨਾਰਮਲ ਟੈਸਟ ਆ ਜਾਣੀ ਜੀ? ਅੱਜ ਉਹਨਾਂ ਨੂੰ ਦੂਜੀ ਵਾਰ ਟੈਸਟ
ਹਾਂ, ਉਹਨਾਂ ਦੇ ਵੀ ਟੈਸਟ ਨਾਰਮਲ ਆ ਗਏ, ਉਹ ਬੀਬੀ ਵੀ ਦਵਾਈ ਛੱਡੀ ਬੈਠੀ ਆ।
ਹਾਂਜੀ, ਅੱਛਾ ਜੀ, ਅੰਗਰੇਜ਼ੀ ਦਵਾਈਆਂ ਤੋਂ ਖਹਿੜਾ ਛਡਾਤਾ ਜੀ?
ਛੱਡਤੀ ਆ ਉਹਨੇ।
ਇਹ ਤਾਂ ਜੀ ਪ੍ਰਾਈਵੇਟ ਡਾਕਟਰ ਤਾਂ ਕਹਿੰਦੇ ਆ ਸਾਰੀ ਉਮਰ ਤਾਂ ਖਹਿੜਾ ਛੱਡਣੀ ਨਹੀਂ ਦਵਾਈਆਂ ਦੀ। ਅੱਛਾ ਜੀ, ਆ ਗਏ।
ਹਾਂ, ਇਹਨਾਂ ਦੇ ਤਾਂ ਟੈਸਟ ਨਾਰਮਲ ਆ ਗਏ।
ਹਾਂਜੀ, ਮੈਂ ਚੈੱਕ ਕੀਤਾ ਜੀ ਇਹਨਾਂ ਦੇ ਸਾਰੇ
ਹਾਂ, ਇਹਨਾਂ ਦੀ ਹਾਰਟ ਪੰਪਿੰਗ ਕਿੰਨੀ ਆ ਗਈ ਬਾਪੂ ਜੀ? 55?
55 ਜੀ।
55 ਆ ਗਈ ਹੈ ਨਾ?
ਅੱਛਾ ਜੀ।
ਤੇ ਚਲੋ 55 ਆ ਗਈ, ਨਾਰਮਲ ਹੈ, ਕਿਉਂਕਿ ਇਦੂੰ ਉੱਤੇ ਤਾਂ ਹੁਣ ਇਸ ਉਮਰ ਦੇ ਵਿੱਚ ਸੁਭਾਵਿਕ ਵੀ ਨਹੀਂ ਹੈਗੀ।
ਗੱਲ ਤਾਂ ਇਹੀ ਹੈ ਜੀ, ਚਰਚ ਵਾਲੀ ਗੱਲ ਹੈ ਜੀ।
34 ਸੀ ਉਹਦੇ ਜਿਹਦੇ ਸਟੈਂਟ ਪਏ ਨੇ ਜੀ।
ਹਾਂਜੀ?
34 ਸੀ ਉਹਦੇ ਜਿਹਦੇ ਸਟੈਂਟ ਪਏ ਨੇ।
ਅੱਛਾ ਜੀ।
ਦੇਖੋ, 34 ਤੋਂ ਕਿੰਨੇ ਆ ਗਏ, 19 ਵੱਧ ਗਈ, 21 ਵੱਧ ਗਈ ਸਮਝ ਲਓ।
ਇਸ ਉਮਰ 'ਚ ਤਾਂ ਡਾਕਟਰ, ਵੱਡੇ ਵੱਡੇ ਡਾਕਟਰ ਨਹੀਂ ਜ਼ਿੰਮੇਵਾਰੀ ਲੈਂਦੇ ਜੀ।
ਇਹਨਾਂ ਤੋਂ ਹਾਰਟ ਪੰਪਿੰਗ ਵੱਧਦੀ ਹੋਈ ਨਹੀਂ, ਇਹ ਦਵਾਈ ਖਵਾਈ ਜਾਂਦੇ ਨੇ, ਹਾਰਟ ਪੰਪਿੰਗ ਥੱਲੇ ਆਈ ਜਾਂਦੀ ਆ। ਹੁਣ ਆ ਬੀਬੀ ਦਵਾਈਆਂ ਛੱਡੀ ਬੈਠੀ ਉਰੇ ਬੀਬੀ।
ਅੱਛਾ ਜੀ, ਅੱਛਾ, ਆ ਜਾਓ ਜੀ, ਉਰੇ ਆ ਜਾਓ ਜੀ। ਹਾਂਜੀ।
ਹੁਣ ਕੋਈ ਦਵਾਈ ਖਾਂਦੇ?
ਦਵਾਈ ਵੀ ਅੱਧੀ ਕਰਤੀ ਜੀ ਉਹ ਆਪਾਂ ਨੂੰ, ਅੱਧੀ ਕਰਾਈ ਸੀ ਮਹੀਨੇ।
ਐਲੋਪੈਥੀ ਵੀ ਦਵਾਈ ਅੱਧੀ ਕਰਤੀ।
ਅੱਧੀ ਕਰਤੀ ਪੂਰੀ, ਮਤਲਬ ਅੱਧੀ ਗੋਲੀ ਕਰਤੀ ਹੁਣ।
ਇੱਕ ਦਿਨ ਲੈਂਦੇ ਆ, ਇੱਕ ਦਿਨ ਛੱਡ ਦਿੰਦੇ ਆ। ਬੀਬੀ, ਤੂੰ ਦਵਾਈ ਛੱਡਤੀ ਕਿ ਲੈਂਦੀ ਹਲੇ?
ਲੈਣੀ ਹੈ ਜੀ।
ਅੰਗਰੇਜ਼ੀ ਕਿ
ਨਹੀਂ, ਉਹ ਤਾਂ ਲੈਂਦੀ ਨਹੀਂ ਜੀ।
ਅੱਛਾ, ਅੰਗਰੇਜ਼ੀ ਦਵਾਈ ਛੱਡਤੀ।
ਛੱਡਤੀ ਬਿਲਕੁਲ।
ਕੀ ਮੰਨਦੇ ਹੋ ਜੀ, ਇੰਨੀ ਅੱਜ ਬਜ਼ੁਰਗ ਉਮਰ ਚ ਹੈ ਜੀ ਇਹ।
ਬਿਲਕੁਲ ਤੰਦਰੁਸਤ ਆ ਕੋਈ।
ਇਹਦੇ ਉੱਪਰ ਚੜ੍ਹ ਕੇ ਲੀੜੇ ਵੀ ਧੋਣੀ, ਝਾੜੂ ਵੀ ਲਾਉਣੀ ਆ, ਰੋਟੀ ਵੀ ਬਣਾਉਣੀ ਆ।
ਸਾਰਾ ਕੁਝ ਓਕੇ। ਹੁਣ ਇਹ ਬਿਨਾਂ ਐਲੋਪੈਥੀ ਤੋਂ 5 ਮਹੀਨੇ ਦੇ ਵਿੱਚ ਸਿਰਫ ਆਯੁਰਵੈਦਿਕ ਦਵਾਈ ਦੇ ਸਿਰ ਤੇ ਹੀ ਚੱਲ ਰਹੀ ਹੈ।
ਬੰਨ ਬਰੇਜ ਪੂਰਾ ਰੱਖਦੇ ਜੀ?
ਪੂਰਾ ਬਣੇ।
ਇਹਦੀਆਂ ਵੀ ਰਿਪੋਰਟਾਂ ਨਾਰਮਲ ਆ ਗਈਆਂ ਆ ਵੀ, ਬਸ ਇਹਦੀ ਅਗਲੀ ਵਾਰੀ ਇੱਕੋ ਹੋ ਜਾਣੀ ਆ।
ਅੱਛਾ ਜੀ।
ਇਹਦਾ ਕੋਲੈਸਟਰੋਲ ਬਿਲਕੁਲ ਆ ਦੇਖੋ ਨਾਰਮਲ ਆ ਗਿਆ।
ਅੱਛਾ, ਮਾੜਾ ਜਿਹਾ ਦਿਖਾ ਦਿੰਦੇ ਜੀ। ਹਾਂਜੀ, ਹਾਂਜੀ। ਅੱਛਾ, ਕੋਲੈਸਟਰੋਲ ਬਿਲਕੁਲ ਨਾਰਮਲ ਹੈ ਜੀ। ਅੱਛਾ, ਇਹ ਕਦੋਂ ਦੀ ਕਰਾਈ ਹੈ ਤੁਸੀਂ ਇਹ ਰਿਪੋਰਟ?
ਇਹ ਮੈਨੂੰ 15 ਦਿਨ ਹੋ ਗਏ ਜੀ।
ਅੱਛਾ, 15। ਅੱਜ ਮਾੜਾ ਜਿਹਾ ਕੈਮਰਾਮੈਨ ਨੂੰ ਕਹੂੰਗਾ, ਕੈਮਰਾਮੈਨ ਤੇ ਲਓ ਵੀ ਦਿਖਾ ਦਿਓ, ਕੋਲੈਸਟਰੋਲ ਦੀ ਕਿਹੜੀ ਰਿਪੋਰਟ ਹੈ ਜੀ?
ਆ ਦੇਖੋ, ਆ ਟਿੱਕ ਲਾਏ ਹੋਏ ਆ ਮੈਂ।
ਟਿੱਕ ਲਾਏ ਹੋਏ ਨੇ, ਠੀਕ ਹੈ ਜੀ, ਨਾਰਮਲ ਹੈ ਜੀ ਇਹ।
ਨਾਰਮਲ ਤੋਂ ਵੀ ਥੱਲੇ ਚਲਾ ਗਿਆ ਹੁਣ ਤਾਂ।
ਅੱਛਾ ਜੀ, ਕਮਾਲ ਹੈ ਜੀ।
ਹੁਣ ਇਹਨੂੰ ਦੇਖੋ।
ਇਹ ਤਾਂ ਬਹੁਤ ਡਰਦਾ ਹੁੰਦਾ ਸੀ ਜਦੋਂ ਪਹਿਲੀ ਵਾਰ ਆਇਆ ਜੀ, ਮੈਂ ਇਹਨਾਂ ਨਾਲ ਗੱਲਬਾਤ ਕੀਤੀ, ਇਹ ਡਰਦੇ ਸੀਗੇ ਜੀ।
30 ਸਾਲ ਦੇ ਵਿੱਚ ਹੀ ਹਾਰਟ ਦਾ ਮਰੀਜ਼ ਬਣਨਾ, ਡਰਨਾ ਤਾਂ ਆਪੇ ਹੀ ਹੈਗਾ। ਸਾਰੀ ਜ਼ਿੰਦਗੀ ਪਈ ਆ ਬਿਲਕੁਲ, ਬਿਲਕੁਲ।
ਨੌਜਵਾਨ ਹੈ ਜੀ ਇਹ ਤਾਂ ਜੀ।
ਤੇ ਹੁਣ ਤਾਂ ਚਲੋ ਇਹ ਤੁਰਦਾ ਫਿਰਦਾ, ਵਿੱਚ ਵਿੱਚ ਦਿਹਾੜੀ ਵੀ ਲੈ ਆਉਂਦਾ।
ਅੱਛਾ, ਹੁਣ ਕਿਵੇਂ ਲੱਗਦਾ ਹੁਣ?
ਵਧੀਆ, ਠੀਕ ਠਾਕ ਜੀ, ਵਧੀਆ।
ਡਰ ਡੁਰ ਲੱਗਣੋਂ ਹਟ ਗਿਆ ਜਿਹੜਾ ਪਹਿਲਾਂ ਕਹਿੰਦੇ ਸੀ ਮੈਨੂੰ ਡਰ ਲੱਗਦਾ ਸੀਗਾ?
ਨਾ, ਹੁਣ ਨਹੀਂ ਕੋਈ ਤਕਲੀਫ, ਕੋਈ ਤਕਲੀਫ ਨਹੀਂ।
ਕੀ ਕਹੋਗੇ ਵੈਦ ਜੀ ਬਾਰੇ ਫਿਰ?
ਬਹੁਤ ਧੰਨਵਾਦ ਵੈਦ ਜੀ ਦਾ ਜੀ।
ਅੱਛਾ।
ਹਾਂ ਜੀ।
ਜਿਹੜੇ ਹੋਰ ਵੀਡੀਓ ਵੇਖਦੇ ਨੇ?
ਸਾਰਿਆਂ ਨੂੰ ਕਹਿਣਾ ਵੀ ਆਓ ਜੀ, ਜਿਹਨੂੰ ਤਕਲੀਫ ਆ ਕੋਈ।
ਅੱਛਾ।
ਹਾਂ ਜੀ।
ਫਿਰ ਮੁੜ ਕੇ ਜ਼ਿੰਦਗੀ ਵਾਲਾ ਕੰਮ ਹੈ ਜੀ, ਦੁਬਾਰੇ ਜ਼ਿੰਦਗੀ ਵਾਲਾ ਕੰਮ ਹੈ ਉਹਦਾ।
ਵੈਦ ਜੀ, ਇਹਨੂੰ ਦੇਖੋ ਜੀ।
ਜੇ ਏਮਜ ਵਾਲੇ ਤੇਰੇ ਸਾਰੇ ਇਹ ਦੋ ਹੋਰ ਕਹਿੰਦੇ ਵੀ ਦੋ ਸਟੈਂਟ ਹੋਰ ਪੈਣਗੇ ਤੇਰੇ ਇਹ। ਅੱਛਾ। ਤੇ ਮੈਨੂੰ ਇਹ ਤੇਰਾ ਕੇਸ ਅਧੂਰਾ ਪਿਆ, ਮੈਨੂੰ ਟੈਲੀਫੋਨ ਵੀ ਪੰਜ ਚਾਰ ਵਾਰੀ ਆਏ ਨੇ। ਉਦੋਂ ਬਾਅਦ ਅਸੀਂ ਲੁਧਿਆਣੇ ਵਗ ਗਏ।
ਅੱਛਾ ਜੀ।
ਬਾਂਡਰ ਜੀ ਸਾਹਿਬ ਕੋਲੇ, ਬਾਂਡਰਾ ਦਾ ਕੋਈ ਲੋੜ ਨਹੀਂ ਯਾਰ, ਆਪਾਂ ਦਵਾਈ ਨਹੀਂ ਚਲਾ ਲਾਂਗੇ ਇਹ।
ਵੈਦ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਜੀ, ਪੋਡਕਾਸਟਾਂ ਦੇ ਵਿੱਚ ਵੀ ਕਹਿ ਰਹੇ ਹੋ, ਗੱਲ ਕਿਉਂ ਨਹੀਂ ਮੰਨਦੇ ਲੋਕ? ਕਿਉਂ ਇੰਨੇ ਮੁਨਕਰ ਹੋ ਜਾ ਰਹੇ ਨੇ ਵੀ ਮਤਲਬ ਕੋਈ ਗੱਲ ਹੀ ਨਹੀਂ ਮੰਨ ਰਹੇ ਜੀ ਤੁਹਾਡੀ?
ਪਤਾ ਕੀ ਆ, ਦੇਖੋ, ਨਹੀਂ, ਗੱਲ ਮੰਨਣ ਵਾਲੇ ਵੀ ਬਹੁਤ ਆ। ਦੇਖੋ, ਦਸੂਹਾ ਇੰਨਾ ਰਸ਼ ਪੈ ਰਿਹਾ, ਮਾਨਸਾ ਵੀ ਇੰਨਾ, ਕੁਰੂਕਸ਼ੇਤਰ ਵੀ ਇੰਨਾ, ਲੁਧਿਆਣੇ ਬੇਹੱਦ ਜ਼ਿਆਦੇ ਆ।
ਬਿਲਕੁਲ ਜੀ, ਕੁਰਸੀਆਂ ਨਹੀਂ
ਦਸੂਹਾ ਸਾਰਿਆਂ ਨਾਲੋਂ ਵੱਧ ਰਸ਼ ਹੋ ਰਿਹਾ।
ਅੱਛਾ ਜੀ।
ਠੀਕ ਹੈ, ਕੁਝ ਲੋਕ ਐਸੇ ਹੁੰਦੇ ਆ ਜਿਨ੍ਹਾਂ ਨੂੰ ਬਸ ਹੁਣ ਇੱਥੇ ਕੋਈ ਸਰਕਾਰੀ ਮਹਿਕਮੇ ਵਾਲਿਆਂ ਨੇ ਜਿਨ੍ਹਾਂ ਨੂੰ ਪਤਾ ਹੈਗਾ ਵੀ ਸਾਡਾ ਪੈਸਾ ਨਹੀਂ ਲੱਗਣਾ, ਉਹ ਸਟੰਟ ਪਵਾਈ ਜਾਂਦੇ ਨੇ, ਸਰਜਰੀਆਂ ਕਰਾਈ ਜਾਂਦੇ ਨੇ। ਉਹ ਸਿਰਫ ਇਸੇ ਚੱਕਰ 'ਚ ਕਰਾਈ ਜਾਂਦੇ ਨੇ ਵੀ ਸਾਡਾ ਪੈਸਾ ਨਹੀਂ ਪੈਸੇ ਨਹੀਂ ਲੱਗਦੇ, ਸਮਝ ਗਏ ਕੁਛ।
ਲੱਗਦੇ। ਪਰ ਇਹ ਨਹੀਂ ਨਾ ਉਹਨਾਂ ਨੂੰ ਪਤਾ ਵੀ ਸਦਾ ਲਈ
ਹਾਂ, ਵੀ ਕੱਟ ਵੱਢ ਹੋ ਰਹੀ ਆ।
ਬਹੁਤ ਬੰਦਿਆਂ ਨੂੰ ਮੈਂ ਕਹਿ ਕੇ ਆਖਿਆ, ਮਤਲਬ ਜਿਹੜੇ ਪੁੱਛਦੇ ਨਾ, ਉਹ ਕਹਿੰਦੇ ਮਹਿੰਗਾ ਵਾਲਾ ਤਾਂ ਯਾਰ ਕਿ 7000 ਰੁਪਇਆ ਮਹੀਨਾ, ਹਫ਼ਤਾ 14 ਦਿਨਾਂ ਦਾ ਲੱਗ ਜਾਂਦਾ ਹੈ ਕਿ ਦੱਸ 500 ਰੁਪਇਆ ਰੋਜ਼ ਦਾ ਲੱਗ ਜਾਂਦਾ ਹੈ ਕਿ ਮਤਲਬ ਬਹੁਤ।
ਬਾਈ ਨੇ ਦੱਸਿਆ ਜੀ, ਕਹਿੰਦੇ ਸਾਡੇ ਤੋਂ 9 ਲੱਖ ਮੰਗੇ ਜੀ। ਇਹਨਾਂ ਨੇ ਦੱਸਿਆ, ਕਹਿੰਦੇ 9 ਲੱਖ ਮੰਗੇ ਜੀ।
ਹਾਂ, 9 ਲੱਖ ਦੀ ਜੀ।
ਤੇ 9 ਲੱਖ ਇਹਨਾਂ ਦਾ ਕਿਤੇ ਨਹੀਂ ਲੱਗਦਾ ਜੀ।
ਇੱਕ ਸਟੰਟ ਵੀ ਪਾਉਂਦੇ ਆ।
ਮੇਰੇ 291 ਲੱਗਿਆ ਸੀ ਉਹਦੇ।
ਅੱਛਾ।
ਤੇ ਬਾਕੀ ਜਿਹੜੇ ਮਗਰੋਂ ਦਵਾਈ ਦਿੱਤੀ ਉਹ ਇੱਕੇ ਦਿਨ ਲੱਗੇ ਸੀ।
ਇਕੱਠੇ ਲਾ ਕੇ?
ਬਠਿੰਡੇ ਵੀ ਸਾਨੂੰ ਆਪਰੇਸ਼ਨ ਕਿਹਾ ਸੀ ਜੀ। ਬਠਿੰਡੇ ਐਮਜੀ ਚ ਆਪਰੇਸ਼ਨ ਕਿਹਾ ਸੀ ਵੀ ਤੇਰਾ ਬਾਲ ਚੇਂਜ ਕਰਾਂਗੇ, ਵੀ ਆਪਦਾ ਕਾਰਡ ਕਰਾ ਲਓ। ਅਸੀਂ ਇਹ ਮੰਨਿਆ ਨਹੀਂ, ਮੈਂ ਆਪਰੇਸ਼ਨ ਨੂੰ ਨਹੀਂ ਮੰਨੀ ਦੀ। ਮੈਂ ਤਾਂ ਇੱਥੋਂ ਠੀਕ ਹੋਈ, ਮੈਂ ਬਚਾ ਤੀ।
ਕੀ ਕਹੋਗੇ ਜੀ ਇੰਨੀਆਂ ਤਾਰੀਫਾਂ?
ਸਾਡੀ ਜੇ ਟੋਟਲ ਕੀਮਤ ਲਾ ਕੇ ਚੱਲਦਾ ਨਾ ਬੰਦਾ, ਅੱਧੇ ਸਟੰਟ ਦੀ ਕੀਮਤ ਤੋਂ ਵੀ ਕਿਤੇ ਘੱਟ ਆ।
ਬਿਲਕੁਲ ਜੀ।
ਅੱਧੇ ਸਟੰਟ ਦੀ ਕੀਮਤ ਤੋਂ ਵੀ ਕਿਤੇ ਘੱਟ ਆ, ਉਹ ਵੀ 7-8 ਮਹੀਨੇ ਚ ਦੇਣੇ ਆ।
ਨਹੀਂ, ਲੋਕ ਇਹ ਵੀ ਨਹੀਂ ਸਮਝਦੇ ਵੀ ਅੰਗਰੇਜ਼ੀ ਦਵਾਈਆਂ ਤੋਂ ਖਹਿੜਾ ਛੁੱਟਦਾ। ਅੰਗਰੇਜ਼ੀ ਦਵਾਈ ਹੈ ਜਿਹੜੀ, ਉਹ ਹਾਲਾਂਕਿ ਸਰੀਰ ਨੂੰ ਗਾਲਦੀ ਹੈ, ਇਹ ਕਿਤੇ ਨਾ ਕਿਤੇ ਨੁਕਸਾਨ ਤਾਂ ਨਹੀਂ ਕਰਦੀ, ਫਾਇਦਾ?
ਬਿਲਕੁਲ, ਜਿਹੜੇ ਐਲੋਪੈਥੀ ਖਾਂਦੇ ਨੇ, ਉਹ ਰੈਗੂਲਰ ਖਾਂਦੇ ਨੇ, ਉਹ ਕਿਡਨੀ ਪੇਸ਼ੈਂਟ ਬਣਦੇ ਨੇ ਐਂਡ ਤੇ ਜਾ ਕੇ। ਉਹਨਾਂ ਦੀ ਕਿਡਨੀ ਖਰਾਬ ਹੁੰਦੀ ਹੈ।
ਉਹ ਤਾਂ ਜਦੋਂ ਅੰਗਰੇਜ਼ੀ
ਠੀਕ ਹੈ, ਬਾਅਦ ਚ ਕਿਡਨੀ ਦੀ ਵੀ ਦਵਾਈ ਲੈਂਦੇ ਨੇ। ਅਗਲੇ ਨੂੰ ਇਹ ਲੱਗਦਾ ਵੀ ਮੈਂ ਅੰਗਰੇਜ਼ੀ ਲਈ ਜਾਂਦਾ, ਵੀ ਮੇਰਾ ਟਾਈਮ ਪਾਸ ਹੋਈ ਜਾਂਦਾ। ਬਾਅਦ ਚ ਜਦੋਂ ਕਿਡਨੀ ਖਰਾਬ ਹੋ ਗਈ ਜਾਂ ਝਟਕਾ ਲੱਗ ਗਿਆ, ਫਿਰ ਸਟੰਟ ਪੈ ਗਿਆ, ਉੱਥੇ 2.5-2.5 ਲੱਖ ਦੇ ਦਿੰਦੇ ਆ। ਪਰ ਹਰ ਬੰਦਾ ਇੱਕੋ ਜਿਹਾ ਨਹੀਂ ਹੈਗਾ। ਬਹੁਤ ਬੰਦੇ ਆ ਜਿਹੜੇ ਆਪਣੇ ਕੋਲੇ ਆ ਰਹੇ ਹੈਗੇ, ਸਮਝ ਗਏ, ਬਾਹਰਲੀਆਂ ਕੰਟਰੀਆਂ ਤੋਂ ਆ ਰਹੇ ਨੇ, ਸਮਝ ਗਏ। 14
ਅੱਛਾ, ਬਾਹਰਲੀ ਕੰਟਰੀ ਦੀ ਗੱਲ ਕੀਤੀ ਹੈ ਜੀ, ਪੇਸ਼ੈਂਟ ਤਾਂ ਉਧਰ ਵੀ ਬਹੁਤ ਨੇ ਜੀ, ਪਰ ਉਹ ਹਰ ਹਫਤੇ ਆ ਨਹੀਂ ਸਕਦੇ, 15 ਦਿਨਾਂ ਬਾਅਦ ਨਹੀਂ ਆ ਸਕਦੇ, ਉਹਨਾਂ ਲਈ ਕੀ ਪ੍ਰਬੰਧ ਹੈ ਜੀ?
ਉਹਨਾਂ ਲਈ ਬਾਹਰ ਦਵਾਈ ਜਾਂਦੀ ਆ, ਮੈਂ ਤੁਹਾਨੂੰ ਦਿਖਾ ਦੇਣਾ ਤੇ ਉਹਨਾਂ ਦੇ। ਆਹ ਦੇਖੋ, ਉਹਨਾਂ ਦੇ ਫੋਨ ਆਏ ਹੋਏ ਆ, ਸਕਰੀਨ ਤੇ ਤੁਹਾਨੂੰ ਦਿਖਾ ਦੇਣਾ। ਆਹ ਦੇਖੋ, ਉਹਨਾਂ ਦੇ ਨੰਬਰ ਨਹੀਂ ਚੱਕੇ ਗਏ।
ਆਹ ਬਾਹਰਲੇ ਨੰਬਰ ਆ, ਸਹੀ ਗੱਲ ਹੈ, ਬਾਹਰਲੀਆਂ ਕੰਟਰੀਆਂ ਦੇ।
ਚੱਕੇ ਵੀ ਨਹੀਂ ਗਏ ਕਈ ਤਾਂ, ਆਹ ਦੇਖੋ।
+1 ਵਾਲੇ, ਹਾਂ, ਸਹੀ ਹੈ।
ਇਹ ਤਾਂ ਕਈ ਚੱਕੇ ਨਹੀਂ ਹੋਇਆ, ਦੇਖੋ।
ਆਹ ਵਿੱਚ ਹੋਰ ਆ ਗਿਆ ਜੀ, ਹਾਂਜੀ ਹਾਂਜੀ।
ਆਹ ਦੇਖੋ।
ਸਹੀ ਹੈ ਜੀ। ਮਤਲਬ ਫਿਰ ਤੁਸੀਂ ਇਹਨਾਂ ਨੂੰ ਫਿਰ ਕਿੱਦਾਂ ਰੀਡ ਕਰਦੇ ਹੋ ਜੀ ਫਿਰ?
ਇਹ ਦਵਾਈ ਚਲੀ ਜਾਂਦੀ ਹੈ ਜੀ। ਆਹ ਦੇਖੋ, ਚੱਕੇ ਨਹੀਂ ਹੋਇਆ।
ਹਾਂਜੀ ਹਾਂਜੀ
ਸਮਝ ਗਏ? ਬਾਹਰ ਵੀ ਬਹੁਤ ਜ਼ਿਆਦਾ ਮਰੀਜ਼ ਆ, ਪਹਿਲਾਂ ਨਹੀਂ ਸੀ ਹੁੰਦਾ। ਅੱਜ ਤੋਂ 15-20 ਸਾਲ ਪਹਿਲਾਂ ਹਾਰਟ ਗਠੀਏ ਦਾ ਮਰੀਜ਼ ਨਹੀਂ ਸੀ ਹੁੰਦਾ। ਹੁਣ 90% ਬਾਹਰ ਵੀ ਹਾਰਟ ਦੇ ਮਰੀਜ਼ ਆ।
ਕਿਉਂਕਿ ਭੇਜ ਰਹੇ ਹੋ ਦਵਾਈ ਫਿਰ ਬਾਹਰ?
ਬਿਲਕੁਲ ਜਾਂਦੀ ਆ, ਸਾਰੀਆਂ ਕੰਟਰੀਆਂ 'ਚ ਜਾਂਦੀ ਆ, ਸਿਰਫ ਅਰਬ ਕੰਟਰੀਆਂ 'ਚ ਆਪਣੀ ਦਵਾਈ ਨਹੀਂ ਜਾਂਦੀ।
ਅੱਛਾ ਜੀ।
ਅਰਬ ਕੰਟਰੀਆਂ ਵਾਲੇ ਦਵਾਈ ਨਹੀਂ ਜਾਣ ਦਿੰਦੇ, ਬਾਕੀ ਸਾਰੀ ਕੰਟਰੀਆਂ 'ਚ ਦਵਾਈ ਜਾਂਦੀ ਆ।
ਠੀਕ ਹੋ ਰਹੇ ਨੇ ਉਧਰ ਫਿਰ?
ਬਿਲਕੁਲ, ਬਿਲਕੁਲ।
ਤੁਸੀਂ ਇੱਥੇ ਕਾੜ੍ਹਾ ਬਣਾ ਕੇ ਖੁਦ ਪਿਆਉਂਦੇ ਹੋ ਉਹਨਾਂ ਨੂੰ?
ਤਾਂ ਹੀ ਮੰਗਾ ਤੁਸੀਂ ਇਹ ਦੇਖੋ ਵੀ ਇੰਨੇ ਬੰਦਿਆਂ ਦੇ ਫੋਨ ਨਹੀਂ ਚੱਕ ਪਾ ਰਹੇ ਆਪਾਂ ਟਾਈਮ ਦੀ ਵਜ੍ਹਾ ਨਾਲ। ਠੀਕ ਹੈ, ਨਹੀਂ ਤਾਂ ਕਿਸੇ ਵੀ ਬੰਦੇ ਨੂੰ ਬਾਹਰਲਾ ਇੱਕ ਫੋਨ ਆ ਜਾਏ, ਉਹਦੀ ਜਾਨ ਲੈਣੀ ਕਰ ਦੂਗਾ, ਜਿੰਨਾ ਚਿਰ ਉਹ ਨਾ ਨਾ ਕਰਦੇ ਜਾਂ ਪੈਸੇ ਨਾ ਪਾ ਦੇ।
ਸਹੀ ਹੈ ਜੀ, ਪਰ ਤੁਸੀਂ ਚੱਕ ਹੀ ਨਹੀਂ ਰਹੇ।
ਅਸੀਂ ਚੱਕ ਨਹੀਂ ਰਹੇ, ਹੈਨਾ।
ਚਲੋ ਟਾਈਮ ਵੀ ਅੱਜ ਟਾਈਮ ਵੀ ਹੈਗਾ ਤੁਹਾਡੇ ਕੋਲ।
ਦੀ ਗੱਲ ਕਰ ਰਹੇ, ਹੁਣ ਕਈਆਂ ਦੇ ਜਿਨ੍ਹਾਂ ਦਾ ਟਾਈਮ ਹੁੰਦਾ, ਨਾਲ ਦੀ ਨਾਲ ਚੱਕੀ ਵੀ ਜਾਂਦੇ ਆ। ਕਈ ਵਾਰੀ ਅਸੀਂ ਗੱਲ ਕਰਦੇ ਆ, ਉਹ ਨਹੀਂ, ਉਹਨਾਂ ਕੋਲੇ ਟਾਈਮ, ਉਹ ਸੁੱਤੇ ਪਏ ਹੁੰਦੇ ਆ।
ਹਾਂ।
ਉਹ ਟਾਈਮ ਦਾ ਹਿਸਾਬ ਕਿਤਾਬ ਨਹੀਂ ਬਣਦਾ, ਉਹਦੀ ਕਾਰਨ ਉਹ ਫੋਨ ਰਹਿ ਜਾਂਦੇ ਆ।
ਦਿਨ ਤੇ ਰਾਤ ਦਾ ਫਰਕ ਹੁੰਦਾ।
ਦਿਨ ਤੇ ਰਾਤ ਦਾ। ਜਦੋਂ ਉਹ ਫੋਨ ਕਰਦੇ ਆ, ਅਸੀਂ ਚੱਕ
ਅੱਛਾ ਜੀ।
ਹਾਂ।
ਇਹ ਕਹਿੰਦੇ ਨੇ ਅੰਗਰੇਜ਼ੀ ਦਵਾਈ
ਛੱਡਤੀ ਜੀ।
ਬਿਲਕੁਲ, ਉਹਨਾਂ ਦੀ ਵੀ ਛੁੱਟ ਗਈ, ਬੀਬੀ ਦੀ ਵੀ ਛੁੱਟ ਗਈ, ਇਹਨਾਂ ਦੀ ਹਲੇ ਲਾ ਕੇ ਰੱਖੀ ਹੈ, ਇਹਨਾਂ ਦਾ ਥੋੜੇ ਟਾਈਮ ਬਾਅਦ ਛੁਡਾ ਦਾਂਗੇ।
ਪਰ ਇਹਨਾਂ ਦੇ ਟੈਸਟ ਤਾਂ ਬਿਲਕੁਲ ਨਾਰਮਲ ਹੈ ਜੀ।
ਨਾਰਮਲ ਆ ਕੇ ਹਾਰਟ ਪੰਪਿੰਗ 55, ਪਰ ਫਿਰ ਵੀ ਆਪਾਂ ਕਹਿੰਦੇ ਹਾਂ ਵੀ ਰਿਸਕ ਨਾ ਲਈਏ ਯਾਰ ਕਿਸੇ ਦੀ ਜ਼ਿੰਦਗੀ ਤੇ।
ਠੀਕ ਹੈ ਜੀ, ਮਤਲਬ ਕਿ ਪੂਰਾ ਤੰਦਰੁਸਤ ਕਰਕੇ
ਤੇ ਫਿਰ ਲਾਈਏ।
ਸਹੀ ਹੈ ਜੀ, ਪਰ ਜਿਵੇਂ ਕਹਿੰਦੇ ਹੁੰਦੇ ਆ ਇੱਥੇ ਤਾਂ ਕੋਈ ਤੁਸੀਂ ਅੰਗੂਠਾ ਨਹੀਂ ਲਵਾਉਂਦੇ ਫਲਾਣਾ ਟਾਈਮ, ਜਦੋਂ ਚੀਰ ਫਾੜ ਕਰਦੇ ਆ ਕਹਿੰਦੇ ਉੱਥੇ ਅੰਗੂਠੇ ਲਵਾਉਂਦੇ ਨੇ।
ਹਾਂ, ਪਹਿਲਾਂ ਸਟੰਟ ਪਾਉਣਾ ਉਹਨਾਂ ਨੇ ਤਾਂ ਵੀ ਸਾਈਨ ਕਰਾ ਲੈਣੇ, ਸਰਜਰੀ ਕੋਈ ਜ਼ਿੰਮੇਵਾਰੀ ਨਹੀਂ ਮੰਨਦੇ।
ਜ਼ਿੰਮੇਵਾਰੀ ਨਹੀਂ ਮੰਨਦੇ ਜੀ ਉਹ।
ਪਰ ਦੇਖੋ ਹਰ ਕੋਈ ਬੰਦੇ ਦਾ ਦੇਖੋ ਘਰ 'ਚ ਵੀ ਚਾਰ ਜੀ ਆ ਨਾ, ਉਹਨਾਂ ਦਾ ਵੀ ਇੱਕੋ ਜਿਹਾ ਸੁਭਾਅ ਨਹੀਂ ਹੋ ਸਕਦਾ, ਇੱਕੋ ਜਿਹਾ ਨੇਚਰ ਨਹੀਂ ਹੋ ਸਕਦਾ।
ਪਰ ਬਚਾਉਣ ਵਾਲੇ ਤਾਂ ਅਸਲ ਤੁਰਤ ਪੈਰ ਉਹੀ ਡਾਕਟਰ ਹੀ ਹੈ।
ਹਾਂ, ਇਹ ਆ ਵੀ ਉਹ ਇਨ ਟਾਈਮ ਬਚਾ ਲੈਂਦੇ ਆ ਲੋਕਾਂ ਨੂੰ। ਇਹ ਸਾਰਿਆਂ ਨਾਲੋਂ ਵੱਡੀ ਗੱਲ ਆ। ਜੇ ਅੱਜ ਸਾਰੇ ਤੁਰੇ ਇੱਥੇ ਆਪਣੇ ਕੋਲ ਆਏ ਆ, ਇਹ ਉਹਨਾਂ ਦੀ ਬਦੌਲਤ ਹੀ ਆਇਆ।
ਜਦੋਂ ਅਸੀਂ ਐਵੇਂ ਜਾਣ ਨੂੰ ਆਖੇ ਸਾਡੇ ਮੁੰਡਿਆਂ ਨੇ ਵੀ ਸਾਨੂੰ ਲੁਧਿਆਣੇ ਡੀਐਮਸੀ ਆਏ ਦਾ ਹੀਰੋ ਹਲਟ ਦਾ ਕੱਟੋ, ਉਹ ਆਂਹਦੇ ਇੰਨਾ ਰਿਸਕ ਨਹੀਂ ਲੈ ਸਕਦੇ ਅਸੀਂ ਕਿ ਮਤਲਬ ਉੱਥੇ 3 ਘੰਟੇ 3.5 ਘੰਟੇ ਲੱਗ ਜਾਂਦੇ, ਦੁਬਾਰੇ ਅਟੈਕ ਆ ਗਿਆ ਤੇ ਬਚਾਊ ਕਿਹੜਾ ਰਾਹ ਚ ਅਖੇ। ਤੇ ਫੇਰ ਹਾਰ ਕੇ ਵੀ ਇੱਥੇ ਦੱਸੋ ਬਠਿੰਡੇ 'ਚ ਕਿਹੜੇ ਚ ਕਰਾਂ, ਫਿਰ ਮੈਕਸ ਦਾ ਕਰਾਇਆ ਅਸੀਂ।
ਅੱਜ ਬਾਪੂ ਚੰਗਾ ਭਲਾ ਫਿਰਦਾ, ਠੀਕ ਹੈ ਨਾ। ਬਾਕੀ ਰੱਬ ਦੇ ਹੱਥ ਆ, ਇਹ ਕੁਦਰਤ ਨਾਲ ਜੁੜੇ ਨੇ, ਕੁਦਰਤ ਨੇ ਇਹਨਾਂ ਨੂੰ ਠੀਕ ਕੀਤਾ।
ਨਹੀਂ, ਰੱਬ ਵੀ ਅਸਲ ਕਿਸੇ ਨਾਲ ਇਨਸਾਨ ਦੇ ਵਿੱਚ ਵੱਸਦੀ ਹੁੰਦਾ ਜੀ।
ਬਿਲਕੁਲ ਬਿਲਕੁਲ।
ਪਰ ਮੰਨਦੇ ਨੇ ਤੁਹਾਨੂੰ ਇਹ ਜਿਹੜੇ ਲੋਕ ਖੜੇ ਨੇ, ਇਹ ਰੱਬ ਵਾਂਗੂ ਮੰਨਦੇ ਨੇ? ਕਹਿੰਦੇ ਸੱਚ ਤਾਂ ਸਾਡੇ ਪਾਸ ਤਾਂ ਇਹੀ ਰੱਬ ਹੈ ਜਿਨ੍ਹਾਂ ਨੇ
ਬਿਲਕੁਲ, ਇਹ ਕੁਦਰਤ ਨਾਲ ਜੁੜੇ ਨੇ, ਇਹਨਾਂ ਨੇ ਜੀਭ ਤੇ ਕੰਟਰੋਲ ਕੀਤਾ, ਉਹੀ ਕੰਟਰੋਲ ਨੇ ਇਹਨਾਂ ਨੂੰ ਬਚਾ ਕੇ ਰੱਖਿਆ।
ਦੱਸਿਆ ਸਾਨੂੰ ਅਸੀਂ ਮਤਲਬ ਐਂ ਨਹੀਂ ਵੀ ਦੂਜੀ ਚੀਜ਼ ਖਾ ਲਈ ਹੋਵੇ ਜਾਂ ਜਿਹੜੀ ਚੀਜ਼ ਦੱਸੀ ਆ ਵੈਦ ਸਾਹਿਬ ਨੇ ਉਹੀ ਚੀਜ਼ ਅਸੀਂ ਮਤਲਬ ਵੀ ਖਾਣੀ ਆ, ਹੋਰ ਨਹੀਂ ਖਾਣੀ।
ਆਯੁਰਵੈਦਿਕ ਦਾ ਦੂਜਾ ਨਾਮ ਹੀ ਪਰਹੇਜ਼ ਹੈ। ਜਿਹੜਾ ਬੰਦਾ ਪਰਹੇਜ਼ ਕਰ ਗਿਆ ਉਹਨੇ ਠੀਕ ਹੋਣਾ ਹੀ ਹੋਣਾ।
ਬਿਲਕੁਲ ਜੀ, ਇਹ ਸਨ ਵੈਦ ਜੀ ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ। ਪਿੱਛੇ ਪੇਸ਼ੈਂਟ ਵੀ ਜਿਹੜੇ ਖੜੇ ਨੇਗੇ, ਕਾਫੀ ਹੋਰ ਵੀ ਪੇਸ਼ੈਂਟਾਂ ਦੀ ਆਪਾਂ ਜਾਣਕਾਰੀ ਲਈ ਹੈਗੀ ਜਿਨ੍ਹਾਂ ਨੇ ਦੱਸਿਆ ਵੀ ਅਸੀਂ ਬਿਲਕੁਲ ਤੰਦਰੁਸਤ ਹੋਏ ਹਾਂ, ਜਿਹੜੇ ਨਾਰਮਲ ਟੈਸਟ ਆਏ ਨੇ, ਇਹਨਾਂ ਨੇ ਅੰਗਰੇਜ਼ੀ ਦਵਾਈਆਂ ਵੀ ਛੱਡਤੀਆਂ। ਜੇਕਰ ਤੁਸੀਂ ਵੀ ਇਸ ਜਿਹੜੀ ਬਿਮਾਰੀ ਤੋਂ ਪੀੜਤ ਆ ਤਾਂ ਤੁਸੀਂ ਜ਼ਰੂਰ ਇੱਕ ਵਾਰੀ ਮਾਨਸਾ, ਕੁਰੂਕਸ਼ੇਤਰ, ਦਸੂਹਾ, ਲੁਧਿਆਣਾ ਦੇ ਵਿੱਚ ਤੁਸੀਂ ਮਿਲ ਸਕਦੇ ਹੋ। ਬਾਕੀ ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ ਜੀ।